ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹਰ ਪਾਸਿਓਂ ਸਿੱਖ ਕੌਮ ਦੇ ਉੱਤੇ ਵਾਰ ਹੋ ਰਹੇ ਨੇ ਇਸ ਸਮੇਂ ਦੇ ਵਿੱਚ। ਕੱਲ੍ਹ ਦੀ ਹੀ ਖਬਰ ਹੈ, ਸੰਗਰੂਰ ਦੇ ਨੇੜੇ ਇੱਕ ਪਿੰਡ ਦੇ ਵਿੱਚ, ਨਾਂ ਤਾਂ ਮੈਨੂੰ ਚੇਤਾ ਨਹੀਂ, ਪਰ ਇੱਕ ਪਿੰਡ ਦੇ ਵਿੱਚ ਹਵਨ ਜਿਹੜੇ ਕਰ ਰਹੇ ਸਨ, ਪੱਗਾਂ ਸਿਰ 'ਤੇ ਬੰਨ੍ਹੀਆਂ ਹੋਈਆਂ ਸੀ ਤੇ ਸਤਿਨਾਮ ਵਾਹਿਗੁਰੂ ਸਵਾਹਾ ਕਹਿ ਰਹੇ ਸਨ, ਵਾਹਿਗੁਰੂ ਦੇ ਨਾਮ ਦੀ ਨਿਰਾਦਰੀ ਕਰ ਰਹੇ ਸਨ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਅਸੀਂ ਇਹਨਾਂ ਤੋਂ ਸੁਚੇਤ ਹੋਣਾ ਹੈ ਤੇ ਹੋਣ ਦੀ ਵੀ ਲੋੜ ਹੈ। ਯੂਪੀ ਦੀ ਖਬਰ ਹੈ, ਦੀਪਕ ਫੌਜੀ ਤੋਂ ਪਤਾ ਲੱਗਾ ਸੀ ਕਿ ਯੂਪੀ ਦੇ ਵਿੱਚ ਇੱਕ ਸਿੰਘ ਦੀ ਦਸਤਾਰ ਉਤਾਰ ਕੇ ਉਸਦੇ ਗਲ ਵਿੱਚ ਜੁੱਤੀਆਂ ਦਾ ਹਾਰ ਪਾਇਆ ਗਿਆ। ਇਹ ਹਾਲਤ ਆਪਣੀ ਹੋ ਚੁੱਕੀ ਹੈ ਇਸ ਭਾਰਤ ਦੇਸ਼ ਦੇ ਅੰਦਰ, ਤੇ ਕਿਉਂਕਿ ਹਰ ਪੱਖੋਂ ਸਿੱਖ ਕੌਮ ਦੇ ਉੱਤੇ ਵਾਰ ਹੋ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਦੋ ਸਾਥੀ ਭਾਈ ਕੁਲਵੰਤ ਸਿੰਘ ਰਾਊਕੇ ਤੇ ਭਾਈ ਗੁਰਮੀਤ ਸਿੰਘ ਬੁੱਕਣਵਾਲਾ, ਦੋਵਾਂ ਦੀ ਹਾਲਤ ਬੜੀ ਵਿਗੜ ਚੁੱਕੀ ਹੈ ਸਿਹਤ ਦੇ ਤੌਰ 'ਤੇ। ਤੇ ਦੂਜੀ ਗੱਲ ਕਿ ਭਾਈ ਕੁਲਵੰਤ ਸਿੰਘ ਰਾਊਕੇ ਦੀ ਹਾਲਤ ਇੰਨੀ ਖਰਾਬ ਹੈ, 18 ਦਿਨਾਂ ਦੇ ਵਿੱਚ ਪਿਛਲੇ ਉਹਨਾਂ ਨੂੰ ਤਿੰਨ ਮਿਰਗੀ ਦੇ ਦੌਰੇ ਆ ਚੁੱਕੇ ਨੇ ਭੁੱਖ ਹੜਤਾਲ ਦੇ ਕਾਰਨ। ਪਰ ਉਹ ਫਿਰ ਵੀ ਕਿਸੇ ਇਲਾਜ ਤੋਂ ਨਾਂਹ ਕਰ ਰਹੇ ਨੇ, ਕਿਉਂਕਿ ਬੋਲਣ ਦੇ ਅਸਮਰੱਥ ਨੇ, ਪਰ ਇਸ਼ਾਰਿਆਂ ਨਾਲ ਆਪਣੀ ਗੱਲਬਾਤ ਜਿਹੜੀ ਉਹ ਕਰ ਰਹੇ ਨੇ। ਇੰਨੀ ਮਾੜੀ ਹਾਲਤ ਸਾਡੀ ਕੌਮ ਦੀ ਹੋ ਚੁੱਕੀ ਹੈ। ਰਾਜਨੀਤਿਕ ਲੀਡਰ ਤੇ ਵੈਸੇ ਹੀ ਵੋਟਾਂ ਪਿੱਛੇ ਲੜਦੇ ਨੇ, ਚੋਣ ਉਹਨਾਂ ਨੂੰ ਵੋਟਾਂ ਦੀ ਪਈ, ਕੁਰਸੀ ਦੀ ਪਈ ਹੈ। ਸਾਡੀ ਕੌਮ ਦੇ ਜਿਹੜੇ ਰਾਜਨੀਤਿਕ ਲੀਡਰ ਨੇ, ਪੰਥਕ ਲੀਡਰ ਤੇ ਪ੍ਰਚਾਰਕ ਆਪਸ ਵਿੱਚ ਹੀ ਲੜ ਲੁੜ ਕੇ ਗੁਜ਼ਾਰਾ ਕਰੀ ਜਾਂਦੇ ਨੇ, ਤੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਇੰਸਟਾਗ੍ਰਾਮ 'ਤੇ ਤੇ ਫੇਸਬੁੱਕ 'ਤੇ ਰੀਲਾਂ ਪਾਉਣ ਤੋਂ ਸਿਵਾ ਹੋਰ ਕੋਈ ਕੰਮ ਹੀ ਨਹੀਂ ਰਿਹਾ। ਸੋ ਇਸ ਕਰਕੇ ਗੁਰੂ ਪਿਆਰੀ ਖਾਲਸਾ ਜੀ, ਜਿਹੜਾ ਆਵਾਜ਼ ਚੁੱਕਦਾ ਹੱਕ ਸੱਚ ਦੀ, ਉਸਦਾ ਚੈਨਲ ਬੰਦ ਕਰ ਦਿੱਤਾ ਜਾਂਦਾ ਹੈ ਤੇ ਉਸ ਨੂੰ ਮਰਵਾ ਦਿੱਤਾ ਜਾਂਦਾ ਜਾਂ ਜੇਲ੍ਹਾਂ ਵਿੱਚ ਪਾ ਦਿੱਤਾ ਜਾਂਦਾ ਹੈ। ਸੋ ਨੌਜਵਾਨਾਂ ਨੂੰ ਬੇਨਤੀ ਹੈ ਕਿ ਆਪਣੇ ਰੀਲਾਂ ਰੂਲਾਂ ਛੱਡ ਕੇ ਕੋਈ ਸੋਸ਼ਲ ਮੀਡੀਆ ਉੱਤੇ ਸਿੱਖੀ ਦਾ ਪ੍ਰਚਾਰ ਕਰੀਏ। ਅਸੀਂ ਹੱਕ ਸੱਚ ਲਈ ਬੋਲਣਾ ਤੇ ਸਿੱਖੀਏ ਘੱਟੋ ਘੱਟ। ਇਤਨੀਆਂ ਕੁ ਬੇਨਤੀਆਂ ਸਨ ਕਰਨੀਆਂ ਸਨ ਜਿਹੜੀਆਂ, ਤੇ ਵੱਧ ਤੋਂ ਵੱਧ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮੋਰਚੇ ਦੇ ਵਿੱਚ ਪਹੁੰਚੋ, ਕੌਮ ਲਈ ਆਵਾਜ਼ ਚੁੱਕੋ। ਸੋਸ਼ਲ ਮੀਡੀਆ ਦੀ ਤਾਕਤ ਅਜੇ ਸਾਡੇ ਹੱਥ ਵਿੱਚ ਹੈ, ਜਿਸ ਦਿਨ ਇਹ ਸਰਕਾਰ ਦੇ ਹੱਥ ਵਿੱਚ ਆ ਗਈ, ਉਸ ਦਿਨ ਕੀ ਕਰਾਂਗੇ? ਸੋ ਗੁਰੂ ਪਿਆਰੇ ਖਾਲਸਾ ਜੀ, ਅੱਗੇ ਵੀ ਨੈਸ਼ਨਲ ਮੀਡੀਆ ਵਿਕਿਆ ਹੋਇਆ ਹੈ, ਵੱਧ ਤੋਂ ਵੱਧ ਸੱਚ ਧਰਮ ਲਈ ਸੋਸ਼ਲ ਮੀਡੀਆ ਦੇ ਉੱਤੇ ਬੋਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।